ਐਨ ਕੇ ਸ਼ਰਮਾ, ਐਨ ਕੇ ਸ਼ਰਮਾ ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ।
ਔਰ ਬਹੁਤ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਬਹਾਦਰ ਸਿੰਘ ਜੀ, ਸਾਡੇ ਮੈਂ ਚ ਆਉਂਦਾ ਆ, ਮੈਨੂੰ ਆਪਣੀ ਸਰਪੰਚੀ ਯਾਦ ਆ ਜਾਂਦੀ ਹੈ। ਜਦ ਮੈਂ ਪਹਿਲੀ ਵਾਰੀ ਸਰਪੰਚ ਬਣਿਆ, ਇਸ ਕਲੋਨੀ ਨੇ ਬਹੁਤ ਵੱਡਾ ਯੋਗਦਾਨ ਪਾਇਆ ਔਰ ਇਹ ਪ੍ਰਮਾਤਮਾ ਦੀ ਬਖਸ਼ਿਸ਼ ਆ ਕਿ ਜਿਹੜੀ ਟੀਮ ਸਰਪੰਚੀ ਦੇ ਟਾਈਮ ਤੇ ਮੇਰੇ ਨਾਲ ਸੀਗੀ ਨਾ, ਅੱਜ ਵੀ ਆ ਸਾਹਮਣੇ ਬੈਠੀ ਆ। ਦੇਖੋ, ਬਲਵੀਰ ਜੀ ਬੈਠੇ ਆ, ਲਾਲ ਬੈਠੇ ਆ ਔਰ ਸਾਡੇ ਲੀਡ ਕਰਿਆ। ਫਿਰ ਪਿੱਛੇ ਇੱਕ ਧਰਮਸ਼ਾਲਾ ਬਣਾਈ, ਖੇੜਾ ਪਿੱਛੇ ਬਣਿਆ ਔਰ ਮੈਂ ਕੱਲੀ ਕੱਲੀ ਗਲੀ 'ਚ ਘੁੰਮ ਕੇ ਮੈਂ ਤੇ ਮੇਰੀ ਟੀਮ ਨੇ ਤੁਹਾਡੀ ਸੇਵਾ ਕਰੀ ਔਰ ਮੈਂ ਤੁਹਾਨੂੰ ਸਦਾ ਆਪਣੇ ਪਰਿਵਾਰ ਦੇ ਮੈਂਬਰ ਸਮਝਿਆ, ਤੁਸੀਂ ਵੀ ਮੈਨੂੰ ਆਪਣੇ ਪਰਿਵਾਰ ਦਾ ਮੈਂਬਰ ਬਣਾ ਕੇ ਰੱਖਿਆ। ਹੁਣ ਬੜੀ ਸਮੱਸਿਆ ਮੈਨੂੰ ਪਤਾ ਡਰੇਨ ਦੀ ਆ, ਜਿਹੜਾ ਬਰਸਾਤੀ ਪਾਣੀ ਆ ਉਹਦੀ ਬਹੁਤ ਪ੍ਰੋਬਲਮ ਆ। ਮੈਂ ਪਿੱਛੇ ਤੁਹਾਡੇ ਤੁਸੀਂ ਦੇਖਿਆ ਹੋਣਾ ਇੱਕ ਪਾਈਪਲਾਈਨ ਸੁਖਨਾ ਨਦੀ ਤੱਕ ਪਾਈ ਆ, ਜਿਹੜੀ ਇਹ ਟੈਂਕੀ ਨਹੀਂ ਹੈ ਇਹਦੇ ਨੇੜੇ ਨੂੰ ਪਾਈ ਆ, ਵਿੱਚ ਨੂੰ ਕੱਢ ਕੇ ਤੁਸੀਂ ਦੇਖਿਆ ਹੋਣਾ। ਸੋ ਹੁਣ ਤੁਹਾਡਾ ਜਿਹੜਾ ਡਰੇਨ ਆ ਉਹ ਉਸ 'ਚ ਕਨੈਕਟ ਕਰ ਦੇਣਾ, ਇਹ ਸਾਰੀ ਜ਼ਿੰਦਗੀ ਦਾ ਰੋਗ ਟੁੱਟ ਜਾਣਾ ਹੈਗਾ ਉਹਦੇ 'ਚ। ਇੱਥੇ ਨਾਲ ਨਾਲ ਪਾ ਕੇ ਨਾ ਡਰੇਨ, ਕਿਉਂਕਿ ਉਹ ਡਰੇਨ ਜਿਹੜੀ ਆ ਅੱਠ ਦਸ ਫੁੱਟ ਡੂੰਘੀ ਆ, ਮੇਰੇ ਖਿਆਲ ਬਾਰਾਂ ਫੁੱਟ ਡੂੰਘੀ ਬਾਰਾਂ ਫੁੱਟ ਡੂੰਘਾ ਉਹ ਪਾਈਪ।
ਬਾਰਾਂ ਫੁੱਟ ਡੂੰਘੀ ਜੀ, ਬਹੁਤ ਥੱਲੇ ਤੱਕ।
ਸੋ ਜੇ ਮੈਂ ਤਿੰਨ ਚਾਰ ਫੁੱਟ ਡੂੰਘਾ ਵੀ ਪਾ ਦੇ ਨਾ, ਕਦੇ ਵੀ ਇਸ ਕਲੋਨੀ 'ਚ ਪਾਣੀ ਨਹੀਂ ਬਣਦਾ। ਔਰ ਇਹ ਕੰਮ ਮੈਂ ਅਗਲੇ ਮਹੀਨੇ ਹਰ ਹਾਲਤ 'ਚ ਸਟਾਰਟ ਕਰਾਉਂਗਾ, ਇਹ ਮੇਰੀ ਜ਼ਿੰਮੇਵਾਰੀ। ਸਾਡੇ ਫੌਜੀ ਸਾਹਿਬ ਵਿਚਾਰੇ ਫੌਜ 'ਚ ਸੇਵਾ ਕਰਕੇ ਆਏ ਆ, ਬੜਾ ਸ਼ਰੀਫ ਇਮਾਨਦਾਰ ਪਰਿਵਾਰ, ਨੂੰ ਪਤਾ ਹੀ ਆ। ਔਰ ਸੀਨੂ ਮੇਰਾ ਛੋਟਾ ਅਜੀਜ਼ ਆ ਸਾਡਾ, ਰਾਇਲ ਬਹੁਤ ਸੇਵਾ ਕਰਦਾ ਆ। ਸੋ ਮੈਂ ਤਾਂ ਬੇਨਤੀ ਕਰਾਂ ਕਿ ਬਾਈ ਸਾਲ ਵਾਲਾ ਜਿਹੜਾ ਉਹ ਰਿਕਾਰਡ ਕਾਇਮ ਰੱਖੋ। ਬਾਕੀ ਰਹੀ ਗੱਲ ਕੰਮਾਂ ਦੀ, ਜਿਹੜਾ ਵੀ ਕੰਮ ਹੋਊਗਾ, ਦੇਖੋ ਚੌਦਾਂ ਫਰਵਰੀ ਨੂੰ ਵੋਟਾਂ ਪੈਣੀਆਂ, ਸੱਤ ਅੱਠ ਮਹੀਨੇ ਦੀ ਸਰਕਾਰ ਰਹਿ ਗਈ, ਨੌਂ ਮਹੀਨੇ ਬਾਅਦ ਮੈਂ ਫੇਰ ਤੁਹਾਡੇ ਕੋਲ ਵੋਟਾਂ ਮੰਗਣ ਆਉਣਾ। ਇੱਕ ਵੀ ਕੰਮ ਬਕਾਇਆ ਰਹਿ ਜੇ ਤੁਸੀਂ ਮੈਨੂੰ ਫੜ ਲਿਓ ਜਦੋਂ ਮੈਂ ਆਪਣੀਆਂ ਵੋਟਾਂ ਮੰਗਣ ਆਉਣਾ। ਕੋਈ ਕੰਮ ਤੁਸੀਂ ਹੁਕਮ ਕਰੋਗੇ ਕੰਪਲੀਟ ਕਰਕੇ ਤੁਹਾਡੇ ਕੋਲ ਆਊਂ। ਸੋ ਨੌਲੀ ਚ ਕਰਿਆ, ਛੇ ਕਿੱਲੇ ਨਾਭੇ ਚ ਕਰਿਆ, ਚਾਰ ਕਿੱਲੇ ਭਬਾਤ ਚ ਤੇ ਇੱਕ ਵਿੱਘਾ ਸਿੰਘਪੁਰੇ ਚ। ਆ ਹੁਣ ਚਾਰ ਮਹੀਨੇ ਚ ਕਬਜ਼ੇ ਹੋਏ। ਟਿਕਟਾਂ ਵੀ ਜਿਹਨੇ ਪੀਰ ਮਸ਼ਾਲਾ ਸਾਮਲਾਟ ਤੇ ਕਬਜ਼ਾ ਕਰਿਆ ਵਾ ਤਾਂ ਉਹਨੂੰ ਪੀਰ ਮਸ਼ਾਲੇ 'ਚ ਟਿਕਟ ਦੇ ਦੀ, ਜਿਹਨੇ ਲੋਹਗੜ੍ਹ ਪਾਰਕ 'ਚ ਕਬਜ਼ਾ ਕਰਿਆ ਵਾ ਤਾਂ ਉਹਨੂੰ ਲੋਹਗੜ੍ਹ ਪਾਰਕ ਵਾਲੇ ਵਾਰਡ ਤੇ ਕਬਜ਼ਾ ਦੇ। ਸਾਰਾ ਪਰਿਵਾਰ ਸੇਵਾਦਾਰ ਬਣ ਕੇ ਸੇਵਾ ਕਰੂਗਾ। ਮੈਂ ਤਾਂ ਤੁਹਾਡਾ ਐਮਸੀ ਐਮਐਲਏ ਵੀ ਮੈਂ ਆ, ਸਰਪੰਚ ਵੀ ਮੈਂ, ਤੁਹਾਨੂੰ ਪਤਾ ਹੀ ਆ ਮੇਰੀਆਂ ਤਾਂ ਜਿੰਨੀਆਂ ਪਾਵਰਾਂ ਤੁਹਾਡੀਆਂ, ਜੇ ਮੈਂ ਐਮਐਲਏ ਆ ਤੁਸੀਂ ਵੀ ਐਮਐਲਏ।